ਹਾਂਜੀ ਬਾਈ, ਜਦੋਂ ਨਾ ਮੌਸਮ ਚੇਂਜ ਹੁੰਦਾ ਉਦੋਂ ਨਾ ਕਬੂਤਰਾਂ ਦੇ ਦਵਾਈ ਲੱਗਦੀ ਹੈ ਇੱਕ ਮਲੱਪਾਂ ਦੀ। ਬਹੁਤ ਤਰ੍ਹਾਂ ਦੀਆਂ ਲੱਗਦੀਆਂ ਵਾ, ਉਹਦੇ ਵਿੱਚ ਗੋਲੀ ਵੀ ਹੁੰਦੀ ਹੈ ਜੀ, ਜਿਵੇਂ ਹਾਈਟੈਕ ਹੋ ਗਿਆ ਨਾ, ਕਈ ਤਰ੍ਹਾਂ ਦੀ ਹੁੰਦੀ ਹੈ। ਇਹ ਅਲੱਗ ਅਲੱਗ ਮੌਸਮ ਦੇ ਹਿਸਾਬ ਨਾਲ ਲੱਗਦੀਆਂ। ਜਿਵੇਂ ਮੰਨ ਲਓ ਠੰਡ 'ਚ ਹਾਈਟੈਕ ਲੱਗ ਜਾਂਦੀ ਆ, ਬਾਹਲੀ ਗਰਮੀ 'ਚ ਗੋਲੀ ਲਾ ਦਿਓ, ਉਡਾਣ ਵਾਲੇ ਕਬੂਤਰਾਂ ਨੂੰ ਗੋਲੀ ਲੱਗ ਜਾਂਦੀ ਹੈ। ਪਰ ਸਹੀ ਮਾਇਨੇ ਵੱਡੇ ਬੱਚਿਆਂ ਵਾਲੇ ਕਬੂਤਰਾਂ ਨੂੰ ਨਾ ਹਾਈਟੈਕ ਵਧੀਆ ਹੁੰਦੀ ਹੈ ਜੀ ਲਾਉਣ ਨੂੰ। ਆਪਾਂ ਉਹਨੂੰ ਤੁਹਾਡਾ ਤਰੀਕਾ ਦੱਸਦੇ ਹਾਂ, ਦੇਖੋ।
ਆਪਾਂ ਉਹਨਾਂ ਦੀ ਇਹ ਛੋਟੀ ਜਿਹੀ ਵੀਡੀਓ ਬਣਾ ਕੇ ਦੱਸ ਰਿਹਾ। ਜਿਵੇਂ ਹੁਣ ਆਹ ਮੈਂ ਲਾਏ ਸੀ ਤੇ ਇਹਨਾਂ ਨੇ ਨਾ ਮਲੱਪ, ਤੁਹਾਨੂੰ ਮੈਂ ਦਿਖਾਣਾ, ਆਹ ਵੇਖੋ, ਆਹ ਚੌਲਾਂ ਵਰਗੇ ਮਲੱਪ ਮਾਰਿਆ। ਆਹ ਮਲੱਪ ਇੱਦਾਂ ਮਾਰੇ, ਵੱਡੇ ਜੋੜੇ ਆ। ਇਹਨਾਂ ਨੂੰ ਆਪਾਂ ਗੋਲੀ ਤਾਂ ਕੀ ਲਾਣੀ, ਹਾਈਟੈਕ ਹੈ ਨਾ ਲਾਉਂਦੀ ਆ। ਤੇ ਕੀ ਕਰਿਓ ਭਰਾ, ਜਦੋਂ ਕਬੂਤਰ ਸਵੇਰੇ ਖਾਲੀ ਪੇਟ ਹੁੰਦਾ ਨਾ, ਜਿਵੇਂ ਸ਼ਾਮ ਨੂੰ ਦਾਣਾ ਚੱਕ ਲਿਆ, ਸਵੇਰੇ ਖਾਲੀ ਪੇਟ ਹੁੰਦਾ, ਉਦੋਂ ਥੋੜ੍ਹਾ ਜਿਹਾ ਨਾ ਗੁੜ ਦੇ ਕੇ ਧੁੱਪੇ ਬਹਾ ਦਿਓ 2-4 ਮਿੰਟ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਜੇ ਤਾਂ ਦੋਵਾਂ ਨੂੰ ਲਾਣੀ ਆ, ਫਿਰ ਤੁਸੀਂ ਅੱਧਾ ml hi-tech, ਅੱਧਾ ml hi-tech 'ਚ 40 ml ਪਾਣੀ ਪਾ ਲਓ, ਉਹਨੂੰ ਘੋਲ ਕੇ ਨਲਕੀ ਨਲਕੀ ਦੇ ਦਿਓ ਤੇ ਕੋਲੇ ਮਾੜਾ ਜਿਹਾ ਬੈਠੇ ਰਹੋ ਕਿ ਗਲੱਚਣ ਨਾ ਕਬੂਤਰ, ਹੈ ਨਾ। ਤੇ ਉਹ ਨਲਕੀ ਨਲਕੀ ਦੇ ਦਿਓ। ਉਸ ਤੋਂ ਬਾਅਦ ਤੁਸੀਂ ਥੋੜ੍ਹੇ ਕੁ ਟਾਈਮ ਬਾਅਦ ਦੇਖੋਗੇ ਨਾ, ਆ ਕੱਢਣ ਲੱਗ ਜੂਗੇ ਮਲੱਪ। ਜਦੋਂ ਉਹ ਦਵਾਈ ਵਾਲਾ ਪਾਣੀ ਖਿੱਚ ਗਏ, ਉਸ ਤੋਂ ਬਾਅਦ ਨਲਕੀ ਨਲਕੀ ਫੋਕਾ ਪਾਣੀ ਤੁਸੀਂ ਫੇਰ ਦੇਵੋ, ਕਿਉਂ ਉਹਨਾਂ ਦਾ ਪੋਟਾ ਖਿੱਚਿਆ ਜਾਂਦਾ ਜਦੋਂ ਨਿਕਲਦੇ ਆ। ਇੱਕ ਵਾਰੀ ਦਵਾਈ ਵਾਲੀ ਨਲਕੀ ਹਾਈਟੈਕ ਵਾਲੀ, ਉਸ ਤੋਂ ਬਾਅਦ ਜਦੋਂ ਉਹ ਖਿੱਚ ਗਿਆ ਜਾਂ ਥੋੜ੍ਹਾ ਜਿਹਾ ਰਹਿ ਗਿਆ, ਖਾਲੀ ਨਲਕੀ ਦੇ ਦਿਓ ਫੋਕੇ ਪਾਣੀ ਦੀ। ਉਸ ਤੋਂ ਬਾਅਦ ਇੱਕ ਵਾਰੀ ਫੇਰ ਫੋਕੇ ਪਾਣੀ ਦੀ ਨਲਕੀ। ਬਸ ਇਹ ਪ੍ਰੋਸੈਸ ਕਰੋ। ਉਸ ਤੋਂ ਬਾਅਦ ਤੁਸੀਂ ਅੱਧੇ ਪੌਣੇ ਘੰਟੇ ਬਾਅਦ ਇਹਨੂੰ ਦਾਣਾ ਪਾ ਦਿਓ ਤੇ ਜਿਹੜਾ ਪਾਣੀ ਪੀਣ ਵਾਲਾ ਤੁਸੀਂ ਦੇਣਾ, ਉਹਦੇ ਵਿੱਚ ਲੀਵਰ ਟੌਨਿਕ ਪਾ ਦਿਓ, ਕੁਛ ਵੀ, ਹੈ ਨਾ। ਕਿਉਂਕਿ ਆ ਜਿਹੜੇ ਮਲੱਪ ਜਿਹੇ ਨਿਕਲਦੇ ਆ ਨਾ, ਇਹ ਬਈ ਖਿੱਚ ਦਿੰਦੇ ਆ ਪੋਟਾ ਜਾਨਵਰਾਂ ਦਾ, ਤਾਂ ਔਖਾ ਹੁੰਦਾ। ਵੱਡੇ ਜੋੜਿਆਂ ਦੇ ਨਾ ਬਈ ਪੈ ਜਾਂਦੇ ਆ, ਬੱਚੇ ਬੁੱਚੇ ਪਾਲਦੇ ਆ ਨਾ, ਇਹਨਾਂ ਦੇ ਪੈ ਜਾਂਦੇ ਆ ਮਲੱਪ। ਉਹ ਕਿੱਥੇ ਮਾਰੇ। ਤੇ ਇਹ ਚੀਜ਼ ਜ਼ਰੂਰੀ ਆ, ਜਦੋਂ ਪਹਿਲਾਂ ਦਵਾਈ ਲਾਉਂਗੇ ਨਾ ਤੁਸੀਂ, ਉਦੋਂ ਨਹੀਂ ਨਿਕਲਣੇ। ਜਦੋਂ ਦਵਾਈ ਵਾਲਾ ਪਾਣੀ ਖਿੱਚਿਆ ਗਿਆ, ਦੂਜੀ ਤੀਜੀ ਵਾਰੀ ਜਦੋਂ ਪਾਣੀ ਲਾਉਂਗੇ, ਉਸ ਤੋਂ ਬਾਅਦ ਉਹ ਪਾਣੀਆਂ 'ਚ ਮਲੱਪ ਨਿਕਲਦੇ ਹੁੰਦੇ ਆ, ਹੈ ਨਾ। ਤੇ ਜੇ ਚੰਗਾ ਲੱਗਾ ਹੋਇਆ, ਜ਼ਰੂਰ ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਿਓ, ਹੈ ਨਾ ਮੇਰਾ ਬੇਟਾ। ਚਲੋ ਠੀਕ ਹੈ ਵੀਰੇ, ਓਕੇ, ਧੰਨਵਾਦ।